ਆ ਗਿਆ ਤਰਨਤਾਰਨ ਮਾਝੇ ਤੋਂ, ਅੰਮ੍ਰਿਤਸਰ ਤੋਂ ਨੌਜਵਾਨ ਇਹ ਟੀਮ ਆਈ ਹੈ, ਸੱਤ ਵਾਲਾ ਬਲਾਕ ਦੇ ਕੇ ਆਏ ਵੀ ਕਲਸੀ ਸਾਹਿਬ ਦੋਸਤਾਂ ਦੀ ਲੈ ਕੇ ਆਏ ਹੈ, ਉਹਨਾਂ ਦਾ ਸਤਿਕਾਰ ਹੈ।
ਹਰੇਕ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਦਸਵਾਂ ਕਬੱਡੀ ਕੱਪ ਘੁੰਮਣਾ, ਮਾਂਗਟਾਂ, ਮੇਲੀਆਣਾ ਤਿੰਨਾਂ ਪਿੰਡਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ।
ਤੇ ਸਾਹਮਣੇ ਕਬੱਡੀ ਕਹਿੰਦੇ ਛੋਟਾ ਲੁੱਟੋ ਹੈ। ਸਾਹਮਣੇ ਛੋਟਾ ਲੁੱਟਰ ਅਗਲੀ ਵਾਰੀ ਪਾਉਂਦਾ ਵੱਧ ਚੁੱਕਾ ਇੱਧਰ ਸਰਨਾਮ ਸਿੰਘ ਲੱਡੂ ਨੂੰ ਟੱਚ ਵੀ ਮਾਰਿਆ, ਹੱਥ ਵੀ ਮਾਰਿਆ, ਨਾਲ ਜਿਹੜਾ ਪੁਆਇੰਟ ਆ ਉਧਰ ਤਰਲੋਕ ਸਿੰਘ ਜੀ ਲਵਲੀ ਸਾਹਿਬ ਕਹਿੰਦੇ ਕਿ ਪੁਆਇੰਟ ਜਿਹੜਾ ਧਾਵੀ ਦਾ।
ਅੱਜ ਛੇ ਕਲੱਬਾਂ ਦੇ ਮੈਚ ਨੇ, ਚਾਰ ਲੜਕੀਆਂ ਦੇ ਮੈਚ ਨੇ। ਸੋ ਸਾਡਾ ਸਾਰੀ ਕਮੇਟੀ ਦਾ ਇਹੀ ਉਪਰਾਲਾ ਆ ਕਿ ਵੱਧ ਤੋਂ ਵੱਧ ਜਿਹੜੇ ਨੌਜਵਾਨ ਆ ਉਹ ਖੇਡਾਂ ਵੱਲ ਪ੍ਰੇਰਿਤ ਹੋਣ ਅਤੇ ਨਸ਼ਿਆਂ ਨੂੰ ਤਿਆਗਣ।
ਰਾਮ ਸਿੰਘ ਕਹਿਣਗੇ ਨਹੀਂ ਪਤਾ ਲੱਗਦਾ, ਰਲੀਆਂ ਕਹਿਣਗੇ ਘੱਟ ਪਤਾ ਲੱਗਦਾ। ਐਸੇ ਮੇਲੇ ਦਾ ਵਿੱਚ ਰਿਹਾ ਪਿਛਲੇ ਸਾਲ ਰਾਮ ਸਿੰਘ ਰਲੀਆਂ ਮਾਧੋਪੁਰ ਪਿੰਡ ਹੈ, ਲਵਲੀ ਯੂਨੀਵਰਸਿਟੀ ਦੇ ਬਿਲਕੁਲ ਨਜ਼ਦੀਕ ਵਸਦਾ ਹੋਇਆ ਪਿੰਡ ਹੈ, ਜਿੱਥੋਂ ਦੇ ਕਹਿੰਦੇ ਕਿ ਗੱਲ ਕਰੀਏ ਜਗਪਾਲਪੁਰੀਏ, ਤਿੰਨੇ ਬੜੀ ਤਕੜੀ ਕਬੱਡੀ ਖੇਡੀ ਹੈ, ਲਾਲੀ ਦੀਆਂ ਗੱਲਾਂ ਹੋਈਆਂ ਔਰ ਸਾਹਮਣੇ ਮੁਕਾਬਲਾ ਸੱਤ ਤੇ ਪਾਸੇ ਪੁਆਇੰਟ ਧਾਵੀ ਦਾ ਰਾਮ ਸਿੰਘ ਰਲੀਆਂ ਪੁਆਇੰਟ ਲੈ ਕੇ ਵਾਪਸ ਹੈ, ਨੰਬਰ ਧਾਵੀ ਦਾ।
ਇਸੇ ਲਈ ਇਹ ਜਿਹੜਾ ਉਪਰਾਲਾ ਕੀਤਾ ਆ। ਮੇਰੇ ਨਾਲ ਸਾਥੀ ਕਮਲਜੀਤ ਸਿੰਘ ਜੀ, ਬਲਬੀਰ ਸਿੰਘ ਜੀ ਬੈਂਸ, ਸੋ ਸਾਰੀ ਕਮੇਟੀ ਵਿਜੇਪਾਲ ਸਿੰਘ ਤੇਜੀ, ਧਰਮਾ ਬੈਂਸ, ਸੁਖਦੇਵ ਸਿੰਘ ਨੰਬਰਦਾਰ, ਸਾਰਿਆਂ ਨੇ ਰਲ ਮਿਲ ਕੇ ਬਹੁਤ ਸਹਿਯੋਗ ਕਰਦੇ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਇਧਰਲੇ ਪਾਸੇ ਬਖਸ਼ੀਸ਼ ਪੱਤਰ ਜੀ ਵੀ ਪੁੱਜ ਗਏ ਆਪਣੀ ਟੀਮ ਲੈ ਕੇ ਅੱਜ ਦੇ ਸਟੇਟ ਮੇਲੇ ਦੇ ਵਿੱਚ। ਅਗਲੇ ਮੈਚ ਦੀ ਜਿਹੜੀ ਜ਼ਿੰਮੇਵਾਰੀ ਬਲਜਿੰਦਰ ਸਿੰਘ ਜੀ ਘੁੰਮਣ ਸਾਹਿਬ ਤੇ ਨਾਲ ਤਨ ਚਰਵਾਏ ਪਹਿਲਾਂ, ਫਿਰ ਕਿਸੇ ਦੇ ਗਲੇ ਦਾ ਹਾਰ ਬਣਦਾ। ਸੁਰਮਾ ਆਪਣਾ ਆਪ ਰਗੜਾਏ ਪਹਿਲਾਂ, ਫਿਰ ਕਿਸੇ ਦੇ ਨੈਣਾਂ ਦੀ ਧਾਰ ਬਣਦਾ। ਇੱਥੇ ਦੌਲਤਾਂ ਤੇ ਜਗੀਰਾਂ ਦੀ ਲੋੜ ਕੋਈ ਨਾ, ਸਿਰ ਦੇਣ ਵਾਲਾ ਹੀ ਸਰਦਾਰ ਬਣਦਾ। ਆਓ ਸਾਹਮਣੇ ਇਧਰਲੇ ਪਾਸੇ ਅੱਜ ਦੇ ਟਾਈਮ ਦਾ ਟੌਪਰ ਜਾਫੀ ਤੇ ਦੂਸਰੇ ਪਾਸੇ ਆਓ ਸ੍ਰੀ ਗੁਰੂ ਗੋਬਿੰਦ ਸਿੰਘ ਕਬੱਡੀ ਕਲੱਬ ਪਰ ਜਾਫੀ ਰਹਿ ਮੇਰੇ ਵੀਰੋ।
ਅਮੀਰ ਖਾਨ ਵਰਗੇ ਖਿਡਾਰੀ ਅੱਜ ਦੇ ਟਾਈਮ ਦੇ ਚੋਟੀ ਦੇ, ਉਹ ਵੀ ਪੁੱਜ ਗਏ ਮੇਰੇ ਮਿੱਤਰੋ। ਗੱਲ ਹੋਣੀ ਹੈ, ਆਓ ਵੇਖਦੇ ਵੀ ਰਸੂਲਪੁਰੀ ਹੈ, ਰਸੂਲਪੁਰੀ ਕੱਦੂ ਦੀ ਗੱਲ ਹੈ, ਰਸੂਲਪੁਰੀ ਕਾਲੂ ਦੀ ਗੱਲ ਹੈ, ਪਰ ਵੇਖਦੇ ਵੀ ਦੂਜੇ ਪਾਸੇ।
ਬਹੁਤ ਵਧੀਆ ਗੋਰਾ ਵੀਰਾ ਰਾਜੂ ਨਾਲ ਹੈ, ਸਲੇਟੀ ਵੇਖਰ ਹੈ, ਚਾਰ ਤਿਆਰੀ ਦੇ ਵਿੱਚ ਹੈ, ਇੱਕ ਦੋ ਤਿੰਨ ਚਾਰ, ਇੱਕ ਪਾਸੇ ਕਹਿੰਦੇ ਬਾਹਰ ਦੀ ਗਈ ਹੈ। ਐ ਨਾਲ ਇਹ ਗਲੇ ਵੇਲੇ ਲਾਉਂਦਾ ਹੈ, ਇਹ ਕਈਆਂ ਨੂੰ ਲੁਕਾਉਂਦਾ ਹੈ, ਮਾਂ ਦੀ ਗਈ ਹੈ। ਹੁਣ ਦੇਖੇਗੇ ਕਮਾਲ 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 ਕਮਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Ravidas Sports and Welfare Society Ghumana ਵੱਲੋਂ ਹਰ ਸਾਲ ਦੀ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਆਗਮਨ ਪੁਰਬ ਤੇ ਅੱਜ ਦਸਵਾਂ ਕਬੱਡੀ ਕੱਪ ਪਿੰਡ ਘੁੰਮਣਾ ਕਰਾਇਆ ਜਾ ਰਿਹਾ, ਜਿੱਥੇ ਮੈਂ ਸਮੁੱਚੀ ਪ੍ਰਬੰਧਕ ਕਮੇਟੀ, ਬਲਵੀਰ ਬੈਂਸ ਜੀ ਚੇਅਰਮੈਨ ਜੀ, ਪਾਲ ਸਿੰਘ ਜੀ ਮੇਲੀਆਨਾ ਜੀ, ਸਮੁੱਚੀ ਟੀਮ ਨੂੰ ਮੈਂ ਪ੍ਰਬੰਧਕ ਕਮੇਟੀ ਨੂੰ ਵਧਾਈ ਦਿੰਦਾ। ਤਾਂ ਉੱਥੇ ਮੈਂ ਸਮਝਦਾ ਕਿ ਐਨ ਆਰ ਆਈ ਵੀਰਾਂ ਦਾ ਸਭ ਤੋਂ ਵੱਡਾ ਜਿਹੜਾ ਯੋਗਦਾਨ ਆ ਪੰਜਾਬ ਦੀ ਧਰਤੀ ਦੇ, ਪੰਜਾਬ ਦੇ ਨੌਜਵਾਨਾਂ ਲਈ ਆ। ਅਗਰ ਅੱਜ ਪੂਰੇ ਪੰਜਾਬ ਕਿਤੇ ਵੀ ਕੋਈ ਕਬੱਡੀ ਕੱਪ ਜਾਂ ਛਿੰਝ ਮੇਲੇ ਹੁੰਦੇ ਆ ਤਾਂ ਐਨ ਆਰ ਆਈ ਵੀਰ ਹਮੇਸ਼ਾ ਪੂਰਾ ਸਹਿਯੋਗ ਕਰਦੇ ਆ। ਤਾਂ ਮੈਂ ਬਲਵੀਰ ਸਿੰਘ ਬੈਂਸ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਹੜੇ ਹਰੇਕ ਸਾਲ ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਤੇ ਇਹ ਕਬੱਡੀ ਕੱਪ ਕਰਦੇ ਆ। ਤੇ ਮੈਂ ਉੱਥੇ ਆਮ ਪੰਜਾਬ ਦੇ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਬੱਡੀ ਨੂੰ ਕੌਡੀਆਂ ਤੋਂ ਕਰੋੜਾਂ ਦੀ ਬਣਾਤਾ ਸੀ। ਕਬੱਡੀ ਦੇ ਵਰਲਡ ਕੱਪ ਹੁੰਦੇ ਸੀ ਪੰਜਾਬ 'ਚ, ਪਰ ਅੱਜ ਹਾਲਾਤ ਕੀ ਆ? ਜਦੋਂ ਦੀ ਦੋ ਹਜ਼ਾਰ ਸਤਾਰਾਂ ਦੀ ਸਰਕਾਰ ਗਈ ਆ, ਨਾ ਤਾਂ ਕੋਈ ਕਬੱਡੀ ਕੱਪ ਹੋਇਆ ਇੱਥੇ, ਨਾ ਕੋਈ ਖੇਡਾਂ ਵਾਸਤੇ ਕੋਈ ਸਪੈਸ਼ਲ ਉਦਮ ਕੀਤਾ, ਚਾਹੇ ਉਹ ਕਾਂਗਰਸ ਸਰਕਾਰ ਰਹੀ ਹੋਵੇ ਜਾਂ ਚਾਰ ਸਾਲ ਦੀ ਇਹ ਆਮ ਆਦਮੀ ਪਾਰਟੀ ਰਹੀ ਹੋਵੇ। ਤਾਂ ਮੈਂ ਸਮਝਦਾ ਕਿ ਹੁਣ ਦੋ ਹਜ਼ਾਰ ਸਤਾਈ ਆ ਰਿਹਾ, ਸਮਾਂ ਬਹੁਤ ਥੋੜ੍ਹਾ ਵਾ। ਆਪਣੇ ਪੰਜਾਬ ਦੀ ਖੇਤਰੀ ਪਾਰਟੀ ਨੂੰ ਆਪਾਂ ਚੁਣੀਏ ਤਾਂ ਜੋ ਆਪਾਂ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾ ਸਕੀਏ। ਇੱਕ ਵਾਰ ਫੇਰ ਮੈਂ ਸਰਦਾਰ ਬਲਬੀਰ ਸਿੰਘ ਬੈਂਸ ਤੇ ਸਮੁੱਚੀ ਪ੍ਰਬੰਧਕ ਕਮੇਟੀ ਨੂੰ ਵਧਾਈ ਦਿੰਦਾ ਹੋਇਆ ਕਬੱਡੀ ਕੱਪ ਦੀ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੇ ਮੇਲੀਆਣਾ ਘੁੰਮਣਾ ਦੀ ਧਰਤੀ ਦੇ ਉੱਤੇ ਪਹੁੰਚੇ ਹਾਂ, ਜਿੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਪਵਿੱਤਰ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਬਹੁਤ ਵੱਡਾ ਟੂਰਨਾਮੈਂਟ ਜਿਹੜਾ ਉਹ ਕਰਾਇਆ ਜਾ ਰਿਹਾ ਹੈ ਔਰ ਸਾਡੇ ਬੈਂਸ ਸਾਹਿਬ ਚੇਅਰਮੈਨ ਸਾਹਿਬ ਔਰ ਸਾਡੇ ਸਰਦਾਰ ਹਰਪਾਲ ਸਿੰਘ ਜੀ ਮੇਲੀਆਣਾ ਔਰ ਸਮੁੱਚੀ ਉਹਨਾਂ ਦੀ ਟੀਮ ਜਿਹੜੀ ਹੈ ਉਹ ਰਲ ਕੇ ਇੱਕ ਬਹੁਤ ਵੱਡਾ ਸੁਨੇਹਾ ਜਿਹੜਾ ਉਹ ਯੂਥ ਨੂੰ ਦੇ ਰਹੇ ਆ, ਕਿਉਂਕਿ ਕਬੱਡੀ ਦੇ ਟੂਰਨਾਮੈਂਟ ਕਰਾਏ ਜਾ ਰਹੇ ਆ ਔਰ ਖੇਡਾਂ ਜਿਹੜੀਆਂ ਉਹ ਸਾਡੇ ਸਮਾਜ ਦੇ ਲਈ ਬਹੁਤ ਜ਼ਰੂਰੀ ਹੈ, ਤਾਂ ਕਿ ਨੌਜਵਾਨ ਜਿਹੜੇ ਆ, ਜਿਹੜਾ ਅੱਜ ਦਾ ਦੌਰ ਹੈ ਉਹ 'ਚੋਂ ਨਸ਼ਿਆਂ ਦੇ ਦੌਰ 'ਚੋਂ ਨੌਜਵਾਨਾਂ ਨੂੰ ਦੂ- ਦੂਰ ਕੀਤਾ ਜਾਵੇ। ਸੋ ਮੈਂ ਇਹਨਾਂ ਵੀਰਾਂ ਦਾ ਇਸ ਉਪਰਾਲੇ ਦੀ ਬਹੁਤ ਸ਼ਲਾਘਾ ਕਰਦਾ ਔਰ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ ਔਰ ਇਸੇ ਤਰ੍ਹਾਂ ਇਹ ਇਹੋ ਜਿਹਾ ਟੂਰਨਾਮੈਂਟ ਜਿਹੜੇ ਆ ਕਰਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੈ ਗੁਰਦੇਵ, ਧੰਨ ਗੁਰਦੇਵ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਜਿਸ ਤਰ੍ਹਾਂ ਪਤਾ ਹੀ ਹੈ ਕਿ ਸ਼੍ਰੀ ਰਵਿਦਾਸ ਮਹਾਰਾਜ ਜੀ ਨੂੰ ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਕਿ ਦਸਵਾਂ ਸ੍ਰੀ ਗੁਰੂ ਰਵਿਦਾਸ ਇੰਟਰਨੈਸ਼ਨਲ ਕਬੱਡੀ ਕੱਪ ਜੋ ਹਰੇਕ ਸਾਲ ਦੀ ਤਰ੍ਹਾਂ ਕਰਵਾਇਆ ਜਾਂਦਾ ਹੈ, ਸੋ ਇਸ ਸਾਲ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਕਿ ਅੱਜ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜੋ ਕਿ ਬਹੁਤ ਸਾਰੇ ਇਲਾਕੇ ਦੇ ਔਰ ਸਾਡੇ ਚੌਹਾਂ ਪਿੰਡਾਂ ਦਾ ਜਿੱਦਾਂ ਸਕੂਲ ਸੀਨੀਅਰ ਸੈਕੰਡਰੀ ਸਕੂਲ ਘੁੰਮਣ ਦੀ ਗਰਾਊਂਡ ਵਿੱਚ ਕਰਵਾਇਆ ਜਾ ਰਿਹਾ ਹੈ, ਜੋ ਕਿ ਸੰਗਤਾਂ ਬਹੁਤ ਹੀ ਹੁੰਮ ਹੁਮਾ ਕੇ ਪਹੁੰਚ ਰਹੀਆਂ ਅਤੇ ਸੰਗਤਾਂ ਦਾ ਬਹੁਤ ਪਿਆਰ ਮਿਲ ਰਿਹਾ ਹੈ। ਸੋ ਇਸ ਟਾਈਮ ਜਿਹੜਾ ਬਹੁਤ ਹੀ ਵਧੀਆ ਜਿਹੜੇ ਕਲੱਬਾਂ ਦੇ ਜਿਹੜੇ ਟੂਰਨਾਮੈਂਟ ਦੇ ਮੈਚ ਉਹ ਚੱਲ ਰਹੇ ਆ। ਸੋ ਇਸੇ ਤਰ੍ਹਾਂ ਜੋ ਲੜਕੀਆਂ ਦੇ ਮੈਚ ਉਹ ਵੀ ਹੋਏ ਆ ਅਤੇ ਦੋ ਮੈਚ ਹੋਰ ਰਹਿੰਦੇ ਆ, ਉਹ ਵੀ ਲੜਕੀਆਂ ਦੇ ਇਸ ਤੋਂ ਬਾਅਦ ਹੋਣਗੇ। ਸੋ ਇਲਾਕੇ ਨੂੰ ਬਹੁਤ ਮਾਣ ਹੈ ਔਰ ਅਸੀਂ ਵੀ ਆਏ ਹੋਏ ਸਾਥੀਆਂ ਦਾ, ਆਏ ਹੋਏ ਵੀਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਅੱਜ ਸਾਡੇ ਬੜੇ ਸਤਿਕਾਰਯੋਗ ਪ੍ਰਧਾਨ ਪਾਲ ਸਿੰਘ ਮੇਲੀਆਣਾ ਅਤੇ ਬਲਵੀਰ ਸਿੰਘ ਜੀ ਬੈਂਸ ਚੇਅਰਮੈਨ, ਤਿੰਨਾਂ ਵੱਲੋਂ ਜੋ ਹਰ ਸਾਲ ਕਬੱਡੀ ਕੱਪ ਕਰਾਇਆ ਜਾਂਦਾ, ਤੇ ਇਸ ਦੇ ਵਿੱਚ ਗੁਰੂ ਕੀਆਂ ਲਾਡਲੀਆਂ ਫੌਜਾਂ ਨੂੰ, ਕਿਉਂਕਿ ਹਰ ਸਾਲ ਹੀ ਕਹਿੰਦੇ ਸੀ, ਪੰਜ ਛੇ ਸਾਲ ਤੋਂ ਲਗਾਤਾਰ ਕਹਿ ਰਹੇ ਸੀ, ਪਰ ਸਾਡੇ ਕੋਲ ਪਹੁੰਚਿਆ ਨਹੀਂ ਜਾਂਦਾ। ਇਸ ਵਾਰੀ ਸੰਗਤਾਂ ਦੇ ਪਿਆਰ ਅੱਗੇ ਆਪਾਂ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਜਿਹੜੀ ਹਾਜ਼ਰੀ ਭਰੀ ਆ। ਬੜੇ ਸੋਹਣੇ ਕਬੱਡੀ ਦੇ ਮੈਚ, ਪੰਜਾਬ ਦੀਆਂ ਅੰਤਰਰਾਸ਼ਟਰੀ ਜਿਹੜੀਆਂ ਟੀਮਾਂ ਨੇ, ਪੰਜਾਬ ਦੇ ਜਿਹੜੇ ਉੱਘੇ ਖਿਡਾਰੀ ਆ, ਵੱਡੀਆਂ ਟੀਮਾਂ, ਉਹਨਾਂ ਦੇ ਲੱਖਾਂ ਲੱਖਾਂ ਦੇ ਇਨਾਮਾਂ ਦੇ ਮੈਚ ਕਰਾਏ ਜਾ ਰਹੇ ਆ। ਸੋ ਅੱਜ ਦੀ ਜਿਹੜੀ ਆ ਇਹ ਸਾਰੀ ਪ੍ਰਬੰਧਕ ਕਮੇਟੀ ਨੂੰ ਲੱਖ ਲੱਖ ਵਧਾਈ। ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ, ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਵਧਾਈਆਂ। ਨਗਰ ਮੇਲੀਆਣਾ ਇਲਾਕਾ ਨਿਵਾਸੀ ਸੰਗਤ ਨੂੰ ਅਤੇ ਘੁੰਮਣਾ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜੇ ਹਰ ਸਾਲ ਹੀ ਐਡਾ ਵੱਡਾ ਉਪਰਾਲਾ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।